ਮੋਗਾ ਦੇ ਕਸਬਾ ਕੋਟ ਈਸੇ ਖਾਂ ਦੇ ਵਿੱਚ ਹਰਬੰਸ ਨਰਸਿੰਗ ਹੋਮ ਦੇ ਸੰਚਾਲਕ ਡਾਕਟਰ ਅਨਿਲ ਕੰਬੋਜ ਦੇ ਉੱਪਰ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ। ਦੱਸਿਆ ਜਾ ਰਿਹਾ ਹੈ ਕਿ ਅਨਿਲ ਕੰਬੋਜ ਆਪਣੇ ਕਲੀਨਿਕ ਦੇ ਵਿੱਚ ਬੈਠੇ ਸੀ ਤਾਂ ਉਸ ਸਮੇਂ ਦੋ ਜਿਹੜੇ ਨੌਜਵਾਨ ਉਹ ਦਵਾਈ ਲੈਣ ਦੇ ਬਹਾਨੇ ਉਹਨਾਂ ਦੇ ਕਲੀਨਿਕ ਦੇ ਉੱਪਰ ਆਉਂਦੇ ਨੇ, ਤਾਂ ਦਵਾਈ ਲੈਣ ਤੋਂ ਬਾਅਦ ਡਾਕਟਰ ਦੇ ਉੱਪਰ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਤੇ ਜਿਨ੍ਹਾਂ ਦੀ ਹਾਲਤ ਜਿਹੜੀ ਨਾਜ਼ੁਕ ਬਣੀ ਹੋਈ ਹੈ। ਡਾਕਟਰ ਸਾਹਿਬ ਨੂੰ ਅੱਜ ਮੋਗਾ ਦੇ ਮੋਗਾ ਮੈਡੀਸਿਟੀ ਦੇ ਵਿੱਚ ਜਿਹੜਾ ਇਲਾਜ ਲਈ ਜਿਹੜਾ ਦਾਖਲ ਕਰਵਾਇਆ ਜਾਂਦਾ ਹੈਗਾ। ਇੱਥੇ ਡਾਕਟਰ ਸਾਹਿਬ ਦਾ ਜਿਹੜਾ ਇਲਾਜ ਚੱਲ ਰਿਹਾ, ਉਹ ਡਾਕਟਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਡਾਕਟਰ ਅਨਿਲ ਕੰਬੋਜ ਹੈ, ਉਹਨਾਂ ਦੀ ਜਿਹੜੀ ਹਾਲਤ ਹੈ ਜਿਹੜੀ ਨਾਜ਼ੁਕ ਬਣੀ ਹੋਈ ਹੈ। ਔਰ ਜੇਕਰ ਗੱਲ ਪੁਲਿਸ ਪ੍ਰਸ਼ਾਸਨ ਦੀ ਕਰ ਲਈਏ ਤਾਂ ਮੋਗਾ ਦੇ ਐਸਐਸਪੀ ਅਜੇ ਗਾਂਧੀ ਜਿਹੜੇ ਆ ਮੌਕੇ ਤੇ ਪਹੁੰਚੇ ਨੇ। ਉਹਨਾਂ ਵੱਲੋਂ ਜਿਹੜੀ ਹੈ ਸੀਸੀਟੀਵੀ ਜਿਹੜੀ ਹੈ ਖੰਗਾਲੀ ਜਾ ਰਹੀ ਹੈ, ਵੱਖ-ਵੱਖ ਜਿਹੜੀ ਹੈ ਕੈਮਰਿਆਂ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਆਰੋਪੀਆਂ ਦੀ ਜਿਹੜੀ ਹੈ ਜਲਦੀ ਹੈ ਭਾਲ ਕੀਤੀ ਜਾਵੇਗੀ। ਇਹ ਵੀ ਦੱਸਣਾ ਬਣਦਾ ਹੈ ਕਿ ਜਿਹੜੇ ਡਾਕਟਰ ਅਨਿਲ ਕੰਬੋਜ ਨੇ ਫਿਲਮੀ ਅਦਾਕਾਰ ਤਾਨੀਆ ਦੇ ਜਿਹੜੇ ਪਿਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਨੇ ਕਾਫੀ ਫਿਲਮਾਂ ਦੇ ਵਿੱਚ ਆਪਣਾ ਰੋਲ ਨਿਭਾਇਆ ਗਿਆ ਹੈ। ਔਰ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਦਾ ਕੋਈ ਵੀ ਮੈਂਬਰ ਹੈ ਜਿਹੜਾ ਕੈਮਰੇ ਦੇ ਸਾਹਮਣੇ ਨਹੀਂ ਆ ਰਿਹਾ, ਕਿਉਂਕਿ ਪਰਿਵਾਰ ਜਿਹੜਾ ਸਦਮੇ ਦੇ ਵਿੱਚ ਹੈ। ਡਾਕਟਰ ਅਨਿਲ ਕੰਬੋਜ ਨੇ ਉਹਨਾਂ ਦਾ ਜਿਹੜਾ ਇਸੇ ਮੋਗਾ ਮੈਡੀਸਿਟੀ ਦੇ ਵਿੱਚ ਜਿਹੜਾ ਇਲਾਜ ਚੱਲ ਰਿਹਾ ਹੈ। ਗੱਲਬਾਤ ਕਰਾਵਾਂਗੇ, ਇੱਥੇ ਕੌਂਸਲਰ ਸਾਹਿਬ ਪਹੁੰਚੇ ਨੇ। ਮਨਜੀਤ ਜੀ, ਤੁਸੀਂ ਵੀ ਪਹੁੰਚੇ ਉੱਥੇ, ਡਾਕਟਰ ਜਿਹੜੇ ਹਰਬੰਸ ਕਲੀਨਿਕ ਦੇ ਜਿਹੜੇ ਕੋਟ ਸਿੰਘਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਜਾਂਦੀ ਹੈ, ਕਿੱਦਾਂ ਦੇਖਦੇ ਹੋ ਇਹ ਸਾਰੀ ਘਟਨਾ ਨੂੰ? ਕਿਉਂਕਿ ਜਿਹੜਾ ਦਿਨ ਦਿਹਾੜੇ ਇਹੋ ਜਿਹੀ ਘਟਨਾ ਵਾਪਰਨੀ ਕਿਤੇ ਨਾ ਕਿਤੇ ਤਾਂ ਸਵਾਲੀਆ ਨਿਸ਼ਾਨ ਖੜਾ ਹੁੰਦਾ।
ਬਿਲਕੁਲ ਜੀ, ਬੜੀ ਮੰਦਭਾਗੀ ਗੱਲ ਹੈ ਇਹ ਜਿਹੜੀ ਅੱਜ ਮੈਨੂੰ ਦੁਪਹਿਰੇ ਹੀ ਪਤਾ ਲੱਗਾ ਕਿ ਡਾਕਟਰ ਸਾਹਿਬ ਡਾਕਟਰ ਨੰਨੀ ਜੀ ਕੋਟ ਈਸੇ ਖਾਂ ਤੋਂ ਬੜੇ ਮਸ਼ਹੂਰ ਡਾਕਟਰ ਆ, ਬੜੇ ਵਧੀਆ ਬੰਦੇ ਉਹ, ਤੇ ਸਾਨੂੰ ਪਤਾ ਲੱਗਾ, ਅਸੀਂ ਉਹਨਾਂ ਦਾ ਪਤਾ ਲੈਣ ਆਏ ਹਾਂ। ਬੜੀ ਮਾੜੀ ਗੱਲ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਜਲਦ ਤੋਂ ਜਲਦ ਜਿਹੜੇ ਬੰਦਿਆਂ ਨੇ ਇਹ ਹਰਕਤ ਕੀਤੀ ਆ ਉਹਨਾਂ ਨੂੰ ਫੜਨ ਜੀ, ਬਹੁਤ ਜ਼ਰੂਰੀ ਹੈ ਜੀ ਇਹ ਜਿਹੜੀਆਂ ਮਾੜੀਆਂ ਵਾਰਦਾਤਾਂ ਕਰਦੇ ਜੀ ਬੰਦੇ।
ਤਾਂ ਸਾਹਿਬ, ਕਿਸ ਤਰ੍ਹਾਂ ਕੋਈ ਤੁਸੀਂ ਉੱਥੇ ਮੌਕੇ ਤੇ ਪਹੁੰਚੇ ਸੀ, ਕੀ ਹੋਇਆ ਕਿਸ ਤਰ੍ਹਾਂ ਸੀਗਾ? ਵੀ ਜਿੱਦਾਂ ਦੱਸ ਰਹੇ ਵੀ ਕਿ ਡਾਕਟਰ ਸਾਹਿਬ ਅੰਦਰ ਬੈਠੇ ਸੀ, ਮੈਡੀਸਨ ਲੈਣ ਦੇ ਬਹਾਨੇ ਜਿਹੜੇ ਆ ਨੌਜਵਾਨ ਆਉਂਦੇ ਨੇ, ਪੂਰੀ ਘਟਨਾ ਕਿੱਦਾਂ ਵਾਪਰੀ ਹੈ ਜੀ?
ਬਸ ਜੀ ਡਾਕਟਰ ਸਾਹਿਬ ਜਿਵੇਂ ਰੂਟੀਨ ਦੀ ਤਰ੍ਹਾਂ ਜਿੰਨੇ ਵੀ ਪੇਸ਼ੈਂਟ ਆਉਂਦੇ ਉਹਨਾਂ ਕੋਲੇ ਜੀ, ਉਹਨਾਂ ਨੂੰ ਦਵਾਈ ਦੇਣ ਵਾਸਤੇ ਜਿਵੇਂ ਆਵਾਜ਼ ਵੱਜੀ ਜਾਂਦੀ ਉਵੇਂ ਉਵੇਂ ਪੇਸ਼ੈਂਟ ਅੰਦਰ ਜਾਈ ਜਾਂਦੇ ਜੀ। ਬਸ ਉਹ ਪਤਾ ਨਹੀਂ ਸੀ ਹੁਣ ਉਹਨਾਂ ਨੂੰ ਕਿ ਕਿਹੜਾ ਬੰਦਾ ਮਾੜੀ ਨਿਗਾਹ ਨਾਲ ਆਇਆ ਵਾ ਜੀ, ਤੇ ਉਹ ਬੰਦਿਆਂ ਨੇ ਉੱਥੇ ਹੀ ਅੰਦਰ ਹੀ ਉਦੋਂ ਹੀ ਦਵਾ ਦਵ ਕਹਿੰਦੇ ਰਿਵਾਲਵਰ ਕੱਢਿਆ ਤੇ ਫਾਇਰ ਮਾਰਨੇ ਸ਼ੁਰੂ ਕਰਤੇ ਜੀ।
ਤਾਂ ਸਾਹਿਬ, ਪਰਿਵਾਰ ਦੇ ਨਾਲ ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਜੀ, ਪਰਿਵਾਰ ਸਦਮੇ ਵਿੱਚ ਹੋਣ ਕਰਕੇ ਬੋਲ ਨਹੀਂ ਰਿਹਾ ਹੈਗਾ। ਤੁਹਾਡੀ ਕੋਈ ਕਿਸੇ ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ?
ਨਹੀਂ, ਮੈਂ ਹੁਣ ਅੰਦਰ ਹੀ ਚੱਲਾ ਜੀ, ਪਰਿਵਾਰ ਨੂੰ ਮਿਲ ਕੇ ਆਵਾਂਗੇ ਜੀ ਅਸੀਂ, ਡਾਕਟਰ ਸਾਹਿਬ ਦਾ ਪਤਾ ਵੀ ਲਵਾਂਗੇ ਤੇ ਨਾਲੇ ਪਰਿਵਾਰ ਨਾਲ ਵੀ ਇਹ ਗੱਲ ਕਰਾਂਗੇ ਜੀ।
ਬਿਲਕੁਲ, ਇਹ ਸਨ ਮਨਜੀਤ ਸਿੰਘ ਧੰਮੋ ਕੌਂਸਲਰ ਨੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਡਾਕਟਰ ਸਾਹਿਬ ਕੋਲੇ ਜਾ ਕੇ ਉਹਨਾਂ ਦਾ ਪਤਾ ਵੀ ਲੈ ਰਹੇ ਹਾਂ, ਕਿਉਂਕਿ ਅਸੀਂ ਵੀ ਪਰਿਵਾਰ ਨਾਲ ਜਿਹੜਾ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਪਰਿਵਾਰ ਜਿਹੜਾ ਬੋਲਣ ਦੀ ਹਾਲਤ ਵਿੱਚ ਨਹੀਂ ਹੈ। ਸਦਮੇ ਦੇ ਵਿੱਚ ਹੋਣ ਕਾਰਨ ਪਰਿਵਾਰ ਜਿਹੜਾ ਬੋਲ ਨਹੀਂ ਰਿਹਾ ਔਰ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਆਰੋਪੀਆਂ ਦੀ ਜਿਹੜੀ ਹੈ ਜਲਦ ਤੋਂ ਜਲਦ ਭਾਲ ਕੀਤੀ ਜਾਵੇਗੀ। ਇਹ ਉਹੀ ਹਸਪਤਾਲ ਹੈ ਜਿੱਥੇ ਡਾਕਟਰ ਜਿਹੜੇ ਅਨਿਲ ਕੰਬੋਜ ਹੈ, ਉਹਨਾਂ ਦਾ ਜਿਹੜਾ ਇੱਥੇ ਇਲਾਜ ਚੱਲ ਰਿਹਾ ਔਰ ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਿੰਨੀ ਕੁ ਜਲਦੀ ਜਿਹੜਾ ਇਹਨਾਂ ਆਰੋਪੀਆਂ ਦੀ ਭਾਲ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜੇਗਾ। ਦਲੀਪ ਕੁਮਾਰ, rozana spokesman tv, Moga.